ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਰਾਤ ਦੀ ਗੱਲ ਕਰਾਂਗੇ ਜਾਂ ਫਿਰ ਕਹਿ ਲਈਏ ਕਿ ਅਗਲੇ ਬਾਰਾਂ ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਦੇਣੀ ਹੈ। ਸੋ ਇਸ ਲਈ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਲਗਭਗ ਰਾਤ ਦੇ ਅੱਠ ਵਜਣ ਜਾ ਰਹੇ ਆ ਜੀ। ਇੱਕ ਅਗਸਤ ਦਾ ਅੱਜ ਜਿਹੜਾ ਦਿਨ ਲੰਘ ਚੁੱਕਿਆ, ਰਾਤ ਸ਼ੁਰੂ ਹੋ ਚੁੱਕੀ ਹੈ। ਪੰਜਾਬ ਦੀ ਗੱਲ ਕਰੀਏ ਤੇ ਅੱਜ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਲੱਗੇ ਆ। ਜਿਹੜਾ ਸਰਕੂਲੇਸ਼ਨ ਬਣਿਆ ਹੋਇਆ ਸੀ ਰਾਜਸਥਾਨ ਦੇ ਉੱਪਰ, ਉਹ ਹੁਣ ਅੱਗੇ ਉੱਤਰੀ ਪੱਛਮੀ ਰਾਜਸਥਾਨ ਦੇ ਵੱਲ ਵੱਧ ਰਿਹਾ, ਜਿਹਦੇ ਸਦਕਾ ਇਹ ਜਿਹੜੇ ਮੀਂਹ ਨੇ ਉਹ ਦਰਜ ਹੋ ਰਹੇ ਨੇ ਪੰਜਾਬ ਦੇ ਵਿੱਚ, ਹਰਿਆਣਾ, ਰਾਜਸਥਾਨ ਦੇ ਵਿੱਚ ਅਤੇ ਪਹਾੜਾਂ ਦੇ ਵਿੱਚ। ਸੋ ਇਹ ਗਤੀਵਿਧੀਆਂ ਜਾਰੀ ਰਹਿਣਗੀਆਂ। ਅਗਲੇ ਬਾਰਾਂ ਜਾਂ ਅਗਲੇ ਚੌਵੀ ਘੰਟਿਆਂ ਤੱਕ ਮੀਂਹਾਂ ਦੇ ਸਪੈਲ ਲੱਗਣਗੇ। ਅੱਜ ਰਾਤ ਵੀ ਕੁਝ ਖੇਤਰਾਂ ਦੇ ਵਿੱਚ ਟੁੱਟਵੀਆਂ ਕਾਰਵਾਈਆਂ ਜਾਰੀ ਰਹਿਣਗੀਆਂ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ, ਅਤੇ ਕੱਲ੍ਹ ਤੜਕੇ ਸਵੇਰੇ ਮੁੜ ਤੋਂ ਬੱਦਲ ਬਣਨ ਦੇ ਆਸਾਰ ਹੋਣਗੇ, ਭਾਵੇਂ ਉਹ ਮਾਲਵਾ ਖੇਤਰ ਹੈ, ਪੁਆਧ ਖੇਤਰ ਹੈ ਜਾਂ ਮਾਲਵੇ ਦੇ ਪੱਛਮੀ ਖੇਤਰ ਹੈ। ਇਹਨਾਂ ਖੇਤਰਾਂ ਦੇ ਵਿੱਚ ਮੀਂਹ ਹਾਲੇ ਦਸਤਕ ਦੇਣਗੇ ਆਉਂਦੇ ਘੰਟਿਆਂ ਦੇ ਵਿੱਚ। ਸੋ ਇਸ ਵੇਲੇ ਦੀ ਜੇਕਰ ਆਪਾਂ ਦੇਖਦੇ ਹਾਂ ਜੀ, ਸ਼ਾਮ ਤੋਂ ਬਾਅਦ ਜਿਹੜਾ ਬੱਦਲ ਬਣਿਆ ਫਾਜ਼ਿਲਕਾ, ਅਬੋਹਰ, ਜਲਾਲਾਬਾਦ, ਫਿਰੋਜ਼ਪੁਰ, ਫਰੀਦਕੋਟ, ਸ਼੍ਰੀ ਤਰਨਤਾਰਨ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗੇ। ਹਾਲਾਂਕਿ ਕੁਛ ਖੇਤਰ ਜਿਹੜੇ ਸੱਖਣੇ ਵੀ ਰਹਿ ਗਏ ਮੀਂਹਾਂ ਤੋਂ, ਪਰ ਕਾਫੀ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਏ। ਦੂਜੇ ਪਾਸੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬੈਕ ਟੂ ਬੈਕ ਮੀਂਹ ਲੱਗ ਰਹੇ ਨੇ। ਸ੍ਰੀ ਅੰਮ੍ਰਿਤਸਰ ਸਾਹਿਬ, ਬਟਾਲਾ, ਫਤਿਹਗੜ੍ਹ ਚੂੜੀਆਂ, ਅਜਨਾਲਾ, ਮਜੀਠਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਏ ਨੇ। ਔਰ ਬਰਨਾਲਾ, ਸੰਗਰੂਰ, ਮਲੇਰਕੋਟਲਾ ਅਤੇ ਮਾਨਸਾ, ਚਾਰਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਲੱਗੇ ਆ ਜੀ। ਟੁੱਟਵੀਆਂ ਕਾਰਵਾਈਆਂ ਜਾਰੀ ਨੇ ਪਿਛਲੇ ਕੁਝ ਦਿਨਾਂ ਤੋਂ, ਅਤੇ ਆਉਂਦੇ ਘੰਟਿਆਂ ਦੇ ਵਿੱਚ ਵੀ ਇਹ ਜ਼ਿਲ੍ਹੇ ਫਿਰ ਤੋਂ ਕਵਰ ਹੋਣਗੇ। ਜਿੱਥੇ ਮੀਂਹ ਲੱਗ ਚੁੱਕੇ ਨੇ, ਉੱਥੇ ਮੁੜ ਤੋਂ ਮੀਂਹ ਦਸਤਕ ਦੇਣਗੇ। ਹੋ ਸਕਦਾ ਕੱਲ੍ਹ ਤੜਕੇ ਸਵੇਰੇ ਫਿਰ ਤੋਂ ਇਹਨਾਂ ਖੇਤਰਾਂ ਦੇ ਵਿੱਚ ਬੱਦਲ ਬਣੇ ਅਤੇ ਤਗੜੇ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋਣ ਦੀ ਪੂਰੀ ਪੂਰੀ ਸੰਭਾਵਨਾ ਜਿਹੜੀ ਆ ਬਣ ਚੁੱਕੀ ਹੈ। ਲੁਧਿਆਣਾ ਜ਼ਿਲ੍ਹਾ, ਸ਼੍ਰੀ ਫਤਿਹਗੜ੍ਹ ਸਾਹਿਬ ਅਤੇ ਪਟਿਆਲਾ, ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦੇ ਆਸਾਰ ਬਰਕਰਾਰ ਨੇ ਅਗਲੇ ਚੌਵੀ ਘੰਟਿਆਂ ਦੇ ਵਿੱਚ। ਪੁਆਧ ਖੇਤਰ, ਚੰਡੀਗੜ੍ਹ, ਮੋਹਾਲੀ, ਪੰਚਕੂਲਾ ਅਤੇ ਰੋਪੜ ਹਲਕੇ ਤੋਂ ਲੈ ਕੇ ਦਰਮਿਆਨੇ। ਜੇਕਰ ਬੱਦਲ ਇੱਧਰ ਹਰਿਆਣੇ ਵਾਲੇ ਪਾਸੇ ਬਣ ਗਿਆ ਤਾਂ ਤਗੜੀ ਝੱਟ ਮੀਂਹਾਂ ਦੀ ਇੱਥੇ ਵੀ ਲੱਗ ਸਕਦੀ ਹੈ। ਪਠਾਨਕੋਟ ਜ਼ਿਲ੍ਹਾ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਅਤੇ ਨਵਾਂਸ਼ਹਿਰ, ਤਗੜੇ ਮੀਂਹ ਇੱਥੇ ਖੇਤਰਾਂ ਦੇ ਵਿੱਚ ਦਰਜ ਹੋ ਸਕਦੇ ਨੇ ਆਉਂਦੇ ਬਾਰਾਂ ਜਾਂ ਚੌਵੀ ਘੰਟਿਆਂ ਦੇ ਵਿੱਚ। ਜਿਹੜਾ ਇੱਕ ਸਰਕੂਲੇਸ਼ਨ ਬਣਿਆ ਹੋਇਆ, ਯਾਨੀ ਕਿ ਐਲ ਪੀ ਏ, ਉਹ ਹਜੇ ਸਰਗਰਮ ਰਹੇਗਾ ਜੀ ਅਗਲੇ ਚੌਵੀ ਘੰਟਿਆਂ ਦੇ ਵਿੱਚ। ਇਸ ਲਈ ਆਪਾਂ ਮੋਟੇ ਤੌਰ 'ਤੇ ਗੱਲ ਕਰੀਏ ਤਾਂ ਪੰਜਾਬ ਦੇ ਘੱਟੋ ਘੱਟ ਪਚਾਸੀ ਨੱਬੇ ਪਰਸੈਂਟ ਖੇਤਰਾਂ ਦੇ ਵਿੱਚ ਹਾਲੇ ਮੀਂਹ ਫਿਰ ਤੋਂ ਦਸਤਕ ਦੇਣਗੇ। ਜਿੱਥੇ ਮੀਂਹ ਦਰਜ ਹੋ ਚੁੱਕੇ ਨੇ, ਉਹ ਤਾਂ ਫਿਰ ਤੋਂ ਮੀਂਹ ਦਸਤਕ ਦੇਣਗੇ, ਜਿੱਥੇ ਨਹੀਂ ਹੋਏ ਉੱਥੇ ਵੀ ਮੀਂਹ ਦਸਤਕ ਦੇਣਗੇ। ਸੋ ਅਗਲੇ ਚੌਵੀ ਜਾਂ ਕਹਿ ਲਈਏ ਕਿ ਅਗਲੇ ਬਾਰਾਂ ਜਾਂ ਅਗਲੇ ਚੌਵੀ ਘੰਟਿਆਂ ਤੱਕ ਹਾਲੇ ਮੀਂਹਾਂ ਦਾ ਸਿਲਸਿਲਾ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਨੇ। ਹਰਿਆਣੇ ਦੇ ਬਹੁਤੇ ਖੇਤਰ ਮੀਂਹ ਨਾਲ ਕਵਰ ਹੋਣਗੇ। ਭਾਰੀ ਮੀਂਹ ਦੇ ਚਾਂਸ ਹਰਿਆਣੇ ਦੇ ਬਹੁਤੇ ਖੇਤਰਾਂ ਦੇ ਵਿੱਚ ਹਾਲੇ ਬਰਕਰਾਰ ਨੇ। ਰਾਜਸਥਾਨ ਦੇ ਉੱਤਰੀ ਭਾਗ, ਖਾਸ ਕਰ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਇੱਥੇ ਅੱਜ ਤਗੜੇ ਮੀਂਹ ਦੇ ਸਪੈਲ ਜਿਹੜੇ ਆ ਲੱਗੇ ਨੇ ਅਤੇ ਅਗਲੇ ਚੌਵੀ ਘੰਟਿਆਂ ਦੇ ਵਿੱਚ ਹਾਲੇ ਹੋਰ ਲੱਗਣਗੇ। ਸ਼੍ਰੀ ਗੰਗਾਨਗਰ ਹੋ ਗਿਆ, ਹਨੂੰਮਾਨਗੜ੍ਹ ਹੋ ਗਿਆ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ, ਸੀਕਰ, ਇਹਨਾਂ ਭਾਗਾਂ ਦੇ ਵਿੱਚ ਭਾਰੀ ਮੀਂਹ ਦਰਜ ਹੋਣਗੇ ਕਿਉਂਕਿ ਇੱਥੇ ਸਰਕੂਲੇਸ਼ਨ ਜਿਹੜਾ ਆ ਬਣਿਆ ਹੋਇਆ। ਕੁੱਲ ਮਿਲਾ ਕੇ ਜੀ ਅਗਲੇ ਬਾਰਾਂ ਘੰਟੇ ਸਿਸਟਮ ਪੂਰਾ ਜ਼ੋਰ ਫੜ ਰੱਖਿਆ ਸਿਸਟਮ ਨੇ ਅਤੇ ਮੌਨਸੂਨ ਦੀ ਪੂਰੀ ਸਪੋਰਟ ਹੈ ਅਤੇ ਅਗਲੇ ਬਾਰਾਂ ਚੌਵੀ ਘੰਟਿਆਂ ਦੇ ਵਿੱਚ ਤਗੜੇ ਮੀਂਹ ਜਿਹੜੇ ਆ ਦਰਜ ਹੋਣ ਜਾ ਰਹੇ ਨੇ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦੇ ਵਿੱਚ। ਧੰਨਵਾਦ।